Bharat ਮਾਤਾ ਕੀ, ਭਾਰਤ ਮਾਤਾ ਕੀ! ਵੰਦੇ ਵੰਦੇ ਮਹਾਰਾਣਾ ਪ੍ਰਤਾਪ ਜੀ ਅਮਰ ਰਹੇ, ਮਹਾਰਾਣਾ ਪ੍ਰਤਾਪ ਜੀ ਅਮਰ ਰਹੇ।
ਭਾਰਤ ਮਾਤਾ ਕੀ, ਭਾਰਤ ਮਾਤਾ ਕੀ! ਵੰਦੇ ਵੰਦੇ ਪ੍ਰਤਾਪ ਜੀ, ਮਹਾਰਾਣਾ ਪ੍ਰਤਾਪ ਜੀ।
ਇੱਕ ਵਾਰ ਇੱਧਰ ਰੱਖਣਾ ਵੈਸੇ ਫੋਟੋ ਕਰ ਸਾਰੇ।
ਮਹਾਰਾਣਾ ਪ੍ਰਤਾਪ ਰਾਜਪੂਤ ਸਭਾ ਵੱਲੋਂ ਤਿਰੰਗੇ ਨੂੰ ਨਮਨ ਕੀਤਾ ਗਿਆ। ਅੱਜ ਛਿਹੱਤਰਵਾਂ ਗਣਤੰਤਰਤਾ ਦਿਵਸ ਮਹਾਰਾਣਾ ਪ੍ਰਤਾਪ ਵਿੱਚ ਮਨਾਇਆ ਗਿਆ ਔਰ ਹਰ ਸਾਲ ਦੀ ਤਰ੍ਹਾਂ ਹੀ ਸਭਾ ਵੱਲੋਂ ਸਮਾਜਿਕ ਕਾਰਜ ਕਰਦੇ ਹੋਏ, ਸਮਾਜ ਨੂੰ ਜੋੜਦੇ ਹੋਏ, ਤਿਰੰਗੇ ਨੂੰ ਨਮਨ ਕਰਦੇ ਹੋਏ, ਸਭ ਨੂੰ ਸਮਾਜ ਲੈ ਕੇ ਚੱਲਦੇ ਹੋਏ ਅ, ਸਮਾਜ ਦੇ ਨਾਲ ਅਸੀਂ ਇਸ ਵੱਡੇ ਪਰਵ ਨੂੰ ਮਨਾਇਆ। ਔਰ ਮੈਂ ਸਾਰੇ ਸਮਾਜ ਨੂੰ ਔਰ ਜਿੰਨੇ ਰਾਸ਼ਟਰ ਭਗਤ ਜਿੰਨੇ ਵੀ ਹੈ ਔਰ ਸਮਾਜ ਸੇਵੀ, ਉਹਨਾਂ ਨੂੰ ਨਮਨ ਕਰਦਾ ਕਿ ਤੁਸੀਂ ਸਾਰੇ ਆ ਕੇ ਮਿਲ ਜੁਲ ਕੇ ਏਕਤਾ ਇਕੱਠਤਾ ਕਰਦੇ ਹੋਏ, ਸੰਘਰਸ਼ ਕਰਦੇ ਹੋਏ ਇਸ ਨੂੰ ਹੋਰ ਪਰਵ ਨੂੰ ਵੱਡੇ ਤੋਂ ਵੱਡੇ ਬਣਾਓ, ਤਾਂ ਕਿ ਦੇਸ਼ ਦੇ ਵਿੱਚ ਜੋ ਕੁਰੀਤੀਆਂ ਹੈ ਉਹਨਾਂ ਨਾਸ਼ ਕੀਤਾ ਜਾਏ ਔਰ ਅਸੀਂ ਮਿਲ ਜੁਲ ਕੇ ਇਸ ਸਭਾ ਨੂੰ ਅੱਗੇ ਵਧਾਈਏ ਔਰ ਮਿਲ ਕੇ ਇਹਦੇ ਨਾਲ ਵੱਧ ਵੱਧ ਚੜ੍ਹ ਕੇ ਅਸੀਂ ਚੱਲ ਸਕੀਏ। ਮੇਰਾ ਇਹੀ ਸੰਦੇਸ਼ ਹੈ।
ਅੱਜ ਮਹਾਰਾਣਾ ਪ੍ਰਤਾਪ ਪਾਰਕ ਲੁਧਿਆਣਾ ਦੇ ਵਿੱਚ ਅਖਿਲ ਭਾਰਤੀ ਖੱਤਰੀ ਮਹਾਸਭਾ ਔਰ ਮਹਾਰਾਣਾ ਪ੍ਰਤਾਪ ਰਾਜਪੂਤ ਸਭਾ ਵੱਲੋਂ ਛਿਹੱਤਰਵਾਂ ਗਣਤੰਤਰ ਦਿਵਸ ਬਹੁਤ ਹੀ ਸ਼ਰਧਾ ਔਰ ਉਤਸ਼ਾਹ ਦੇ ਨਾਲ ਮਨਾਇਆ ਗਿਆ, ਜਿਸ ਦੇ ਵਿੱਚ ਜਿੱਥੇ ਸਭਾ ਦੇ ਪਦਾਧਿਕਾਰੀਆਂ ਨੇ ਹਿੱਸਾ ਲਿਆ, ਉੱਥੇ ਹੀ ਸ਼ਹਿਰ ਦੀਆਂ ਵੱਖ-ਵੱਖ ਐਨ ਜੀ ਓ ਸਨਮਾਨਿਤ ਸਦੱਸਿਆਂ ਨੇ ਆ ਕੇ ਮਹਾਰਾਣਾ ਪ੍ਰਤਾਪ ਜੀ ਦੇ ਚਰਨਾਂ ਦੇ ਵਿੱਚ ਨਮਨ ਕੀਤਾ ਔਰ ਸਾਡੇ ਦੇਸ਼ ਦੀ ਆਨ ਬਾਨ ਸ਼ਾਨ ਤਿਰੰਗੇ ਨੂੰ ਸਲਾਮੀ ਦਿੱਤੀ। ਔਰ ਅੱਜ ਦੇ ਸ਼ੁਭ ਦਿਹਾੜੇ ਤੇ ਅਸੀਂ ਸਭਾ ਵੱਲੋਂ ਇੱਕ ਇੱਕ ਸੱਜਣ ਜਿਹੜੇ ਇੱਥੇ ਚੱਲ ਕੇ ਆਏ, ਉਹਨਾਂ ਦਾ ਦਿਲ ਦੀ ਗਹਿਰਾਈਆਂ ਤੋਂ ਧੰਨਵਾਦ ਕਰਦੇ ਹਾਂ ਵੀ ਹਮੇਸ਼ਾ ਦੀ ਤਰ੍ਹਾਂ ਜੋ ਸਾਡੀ ਸਭਾ ਨੂੰ ਮਾਣ ਸਤਿਕਾਰ ਸ਼ਹਿਰ ਵਾਸੀਆਂ ਨੇ ਦਿੱਤਾ, ਆਉਣ ਵਾਲੇ ਸਮੇਂ ਦੇ ਵਿੱਚ ਵੀ ਅਸੀਂ ਆਸ ਰੱਖਦੇ ਹਾਂ ਵੀ ਦੇਸ਼ ਦੀ ਏਕਤਾ ਔਰ ਅਖੰਡਤਾ ਦੇ ਲਈ ਇਸੇ ਤਰ੍ਹਾਂ ਭਾਈਚਾਰੇ ਦੀ ਮਿਸਾਲ ਰੱਖਦੇ ਹੋਏ ਅਸੀਂ ਜੋ ਵੀ ਦਿਨ ਤਿਉਹਾਰ ਹੈ ਇਕੱਠੇ ਹੋ ਕੇ ਮਨਾਵਾਂਗੇ ਔਰ ਸਾਨੂੰ ਦੇਸ਼ ਦੀ ਉੱਨਤੀ ਔਰ ਤਰੱਕੀ ਦੇ ਵਿੱਚ ਜਾਤਾਂ ਪਾਤਾਂ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਹਮੇਸ਼ਾ ਇਕਜੁੱਟ ਹੋ ਕੇ ਸਾਥ ਦੇਣਾ ਚਾਹੀਦਾ। ਇੰਨਾ ਕਹਿੰਦਾ ਮੈਂ ਸਮੂਹ ਸਦੱਸਿਆਂ ਦਾ ਇੱਕ ਵਾਰ ਫੇਰ ਤੋਂ ਆਪਣੀ ਸਭਾ ਵੱਲੋਂ ਧੰਨਵਾਦ ਕਰਦਾ।
ਸੰਸਥਾ ਵੱਲੋਂ ਕਿੱਦਾਂ ਦੇ ਕੰਮ ਕੀਤੇ ਜਾ ਰਹੇ?
ਸਾਡੀ ਜਿਹੜੀ ਸੰਸਥਾ ਹੈ, ਹਰ ਸਾਲ ਚਾਹੇ ਖੂਨਦਾਨ ਕੈਂਪ ਹੈ, ਕਿਸੇ ਨੂੰ ਜੋ ਲੋੜਵੰਦ ਬੱਚੇ ਆ, ਉਹਨਾਂ ਦੀਆਂ ਜਿਹੜੀਆਂ ਕਿਤਾਬਾਂ, ਫੀਸਾਂ ਮੁਹੱਈਆ ਕਰਾਉਂਦੀ ਹੈ। ਔਰ ਇਸ ਵਾਰ ਵੀ ਅਸੀਂ ਜਿਹੜੀ ਹੈਗੀ ਹੈ ਮਹਾਰਾਣਾ ਪ੍ਰਤਾਪ ਜੀ ਦੀ ਜਯੰਤੀ ਜੂਨ ਮਹੀਨੇ ਦੇ ਵਿੱਚ ਬਹੁਤ ਹੀ ਸ਼ਰਧਾ ਔਰ ਉਤਸ਼ਾਹ ਦੇ ਨਾਲ, ਜਿਸ ਤਰ੍ਹਾਂ ਹਰ ਸਾਲ ਮਨਾਉਂਦੇ ਆ, ਉਹ ਵੀ ਮਨਾਉਣ ਜਾ ਰਹੇ ਹਾਂ। ਔਰ ਇੱਥੇ ਜੋ ਮਹਾਰਾਣਾ ਪ੍ਰਤਾਪ ਜੀ ਦੀ ਯਾਦ ਦੇ ਵਿੱਚ ਲਾਇਬ੍ਰੇਰੀ ਬਣਾਈ ਹੈ, ਜਿੱਥੇ ਜ਼ਰੂਰਤਮੰਦ ਬੱਚੇ, ਬਜ਼ੁਰਗ ਆ ਕੇ ਇੱਥੇ ਸਾਡੀ ਸਭਾ ਦੇ ਸਦੱਸਿਆਂ ਵੱਲੋਂ ਜੋ ਯੋਗਦਾਨ ਕੀਤਾ ਗਿਆ ਹੈ ਵੀ ਇੱਥੇ ਵਾਈਫਾਈ ਲੱਗਿਆ ਹੈ, ਏ ਸੀ ਲੱਗਿਆ ਹੈ, ਕਿਤਾਬਾਂ ਮੁਹੱਈਆ ਕਰਾਈਆਂ ਜਾਂਦੀਆਂ। ਉਸ ਤੋਂ ਇਲਾਵਾ ਵੀ ਜੇ ਕਿਸੇ ਜ਼ਰੂਰਤਮੰਦ ਬੱਚੇ ਨੂੰ ਫੀਸ ਦੀ ਲੋੜ ਹੈ, ਕਿਤਾਬਾਂ ਦੀ ਲੋੜ ਹੈ, ਸਾਡੀ ਸਭਾ ਜਿਹੜੀ ਹੈ ਹਮੇਸ਼ਾ ਇਸ ਸੇਵਾ ਦੇ ਲਈ ਤਤਪਰ ਰਹਿੰਦੀ ਹੈ। ਔਰ ਆਉਣ ਵਾਲੇ ਸਮੇਂ ਦੇ ਵਿੱਚ ਵੀ ਜੇ ਕੋਈ ਹੁਨਰਮੰਦ ਬੱਚੇ ਹੈ ਜਿਹੜੇ ਨਹੀਂ ਫੀਸਾਂ ਦੇ ਸਕਦੇ, ਨਹੀਂ ਕਿਤਾਬਾਂ ਲੈ ਸਕਦੇ, ਸਾਡੀ ਸਭਾ ਉਹਦੇ ਲਈ ਹਰ ਟਾਈਮ ਤਿਆਰ ਹੈ।
अ, नमस्कार सभी को, जय हिंद, जय भारत। मेरा नाम विभा ठाकुर है। आज हम छब्बीस जनवरी का गणतंत्रता दिवस का समारोह मना रहे हैं। यहाँ पर हमारे छब्बीस जनवरी को संविधान लागू हुआ था। संविधान हमारा तैयार छब्बीस नवंबर को हुआ था उन्नीस सौ उनचास को, लेकिन लागू वो उन्नीस सौ पचास में हुआ। इसके कारण हम आज ये उत्सव मना रहे हैं। हम चाहते हैं कि हमारा भारत हमेशा गणतंत्र रहे। आज का उत्सव बहुत अच्छा रहा। धन्यवाद।
क्या मैसेज देंगे लोगों की तरफ से?
लोगों को मैं ये मैसेज देना चाहती हूँ, जैसे कि आज गणतंत्रता दिवस है, तो जो हमारा लॉ है, हमारा संविधान, हमारा कॉन्स्टिट्यूशन, उसको ज़रूर फॉलो करें और लॉ के बनाए रास्ते पर ही चलें। Thank you.
कैसा लग रहा है यहाँ पे?
बहुत अच्छा लग रहा है। हम यहाँ पे हर समारोह, हर हर कार्यक्रम बहुत धूमधाम से मनाते हैं और वैसे ही आज मना रहे हैं। हमेशा हमारा कार्यक्रम सफल रहता है और आज भी सफल है। धन्यवाद।